ਦੁੱਖ ਇਸ ਕਰਕੇ ਲੱਗ ਰਿਹਾ ਕਿਉਂਕਿ ਅੱਜ ਆਪਣਿਆਂ ਵੱਲੋਂ ਕੁਚਲਿਆ ਜਾ ਰਿਹਾ। ਜਿਨ੍ਹਾਂ ਨੂੰ ਜ਼ਿੰਮੇਵਾਰੀ ਦਿੱਤੀ ਸੀ ਰਾਖੀ ਕਰਨ ਦੀ, ਉਹਨਾਂ ਵੱਲੋਂ ਕੁਚਲਿਆ ਜਾ ਰਿਹਾ। ਕੰਮ ਕੀਤੇ ਜਾ ਰਹੇ ਨੇ ਇੱਕ ਵਿਅਕਤੀ ਦੀ ਸਿਆਸਤ ਨੂੰ ਬਚਾਉਣ ਵਾਸਤੇ। ਲਈ ਸਭ ਤੋਂ ਵੱਡੀ ਜ਼ਰੂਰੀ ਜਿਹੜੀ ਚੀਜ਼ ਹੈ, ਉਹ ਹੈ ਮਨੁੱਖ ਦੀ ਹਉਮੈ ਦਾ ਤਿਆਗ, ਜਿਹੜਾ ਮਨੁੱਖ ਕਿਸੇ ਕੀਮਤ ਦੇ ਉੱਤੇ ਕਰਨ ਵਾਸਤੇ ਤਿਆਰ ਨਹੀਂ ਹੁੰਦਾ। ਕਹਿਤ ਭਇਓ ਇਹ ਕਿਆ ਤੁਮ ਕੀਨੀ, ਮਿਰਤਕ ਬਿਲਾਈ ਵਿੱਚ ਰੱਖ ਲੀਨੀ। ਕਹਿੰਦੇ ਕੀ ਕੀਤਾ ਹੋਇਆ ਤੁਸੀਂ? ਮਰੀ ਬਿੱਲੀ ਤਾਂ ਕਹਿੰਦੇ ਵਿੱਚ ਰੱਖੀ ਬੈਠੇ ਹੋ, ਤੇ ਮੁਸ਼ਕ ਕਿੱਥੋਂ ਦੂਰ ਹੋਊਗਾ? ਤੇ ਬਿੱਲੀ ਬਾਹਰ ਕੱਢੋ, ਮੁਸ਼ਕ ਦੂਰ ਹੋਊਗਾ। ਉਹ ਕੀ ਰਿਹਾ? ਪ੍ਰਧਾਨ ਬਦਲ ਦਿਓ, ਜਥੇਦਾਰ ਬਦਲ ਦਿਓ, ਜ਼ਿਲ੍ਹਾ ਪ੍ਰਧਾਨ ਬਦਲ ਦਿਓ, ਹਲਕਾ ਇੰਚਾਰਜ ਬਦਲ ਦਿਓ, ਤੇ ਜਿਹਦੇ ਚੋਂ ਮੁਸ਼ਕ ਆਉਂਦਾ ਉਹਨੂੰ ਬਾਹਰ ਕੱਢਣ ਵਾਸਤੇ ਤਿਆਰ ਹੀ ਨਹੀਂ। ਜਿਸ ਤੋਂ ਅਚਾ ਸਾਰੇ ਪੰਜਾਬ ਨੂੰ, ਕੋਈ ਉਹਨੂੰ ਛੇ ਮਹੀਨੇ ਬਦਲ ਕੇ ਦੇਖ ਲਓ, ਸ਼ਾਇਦ ਅਕਾਲੀ ਦਲ ਦਾ ਸੁਧਾਰ ਹੋ ਜੇ। ਉਹਨੂੰ ਤਾਂ ਦਸ ਮਿੰਟ ਨਹੀਂ ਬਦਲਣਾ ਅਸੀਂ। ਭਈ ਜੇ ਉਹਨੂੰ ਦਸ ਮਿੰਟ ਨਹੀਂ ਨਾ ਬਦਲਣਾ ਤੇ ਫਿਰ ਮੁਸ਼ਕ ਨਹੀਂ ਜੇ ਜਾਣਾ। ਇਹ ਗੱਲ ਪੱਥਰ ਤੇ ਲਕੀਰ ਹੈ। ਅੱਜ ਸਾਡੇ ਸਿਧਾਂਤ, ਸਾਡੀਆਂ ਪਰੰਪਰਾਵਾਂ, ਸਾਡੀਆਂ ਮਰਿਆਦਾਵਾਂ ਨੂੰ ਕੁਚਲਿਆ ਜਾ ਰਿਹਾ ਹੈ, ਕੁਚਲਿਆ ਜਾ ਰਿਹਾ। ਇਹ ਕੁਚਲਿਆ ਤਾਂ ਪਹਿਲੋਂ ਵੀ ਜਾਂਦਾ ਰਿਹਾ ਹੈ, ਮੁਗਲਾਂ ਵੱਲੋਂ, ਕਦੇ ਅੰਗਰੇਜ਼ਾਂ ਵੱਲੋਂ, ਕਦੇ ਮੌਜੂਦਾ ਭਾਰਤੀ ਸਟੇਟ ਵੱਲੋਂ। ਪਰ ਅੱਜ ਸਭ ਤੋਂ ਗਹਿਰਾ ਦੁੱਖ ਇਸ ਕਰਕੇ ਲੱਗ ਰਿਹਾ ਕਿਉਂਕਿ ਅੱਜ ਆਪਣਿਆਂ ਵੱਲੋਂ ਕੁਚਲਿਆ ਜਾ ਰਿਹਾ। ਜਿਨ੍ਹਾਂ ਨੂੰ ਜ਼ਿੰਮੇਵਾਰੀ ਦਿੱਤੀ ਸੀ ਰਾਖੀ ਕਰਨ ਦੀ, ਉਹਨਾਂ ਵੱਲੋਂ ਕੁਚਲਿਆ ਜਾ ਰਿਹਾ। ਔਰ ਕਿੱਡੇ ਕੰਮ ਕੀਤੇ ਜਾ ਰਹੇ ਨੇ ਇੱਕ ਵਿਅਕਤੀ ਦੀ ਸਿਆਸਤ ਨੂੰ ਬਚਾਉਣ ਵਾਸਤੇ। ਮੈਨੂੰ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚੋਂ ਕਥਾ ਚੇਤੇ ਆਈ ਹੈ। ਕਹਿੰਦੇ ਇੱਕ ਵਾਰੀ ਕਵੀ ਸੰਤੋਖ ਸਿੰਘ ਜੀ ਲਿਖਦੇ ਆ, ਕਹਿੰਦੇ ਇੱਕ ਵਾਰੀ ਸੰਗਤ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੈਠੇ ਸੀ ਸਿੰਘਾਸਨ ਤੇ, ਤੇ ਸੰਗਤ ਨੇ ਪ੍ਰਸ਼ਨ ਕੀਤਾ, ਮਹਾਰਾਜ ਪਰਮਾਰਥ ਕਿਵੇਂ ਮਿਲਦਾ? ਤਾਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ, ਪਰਮਾਰਥ ਲਈ ਸਭ ਤੋਂ ਵੱਡੀ ਜ਼ਰੂਰੀ ਜਿਹੜੀ ਚੀਜ਼ ਹੈ ਉਹ ਹੈ ਮਨੁੱਖ ਦੀ ਹਉਮੈ ਦਾ ਤਿਆਗ, ਜਿਹੜਾ ਮਨੁੱਖ ਕਿਸੇ ਕੀਮਤ ਦੇ ਉੱਤੇ ਕਰਨ ਵਾਸਤੇ ਤਿਆਰ ਨਹੀਂ ਹੁੰਦਾ।
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੰਗਤ ਨੂੰ ਕਹਿਣ ਲੱਗੇ, ਸੰਗਤ ਜੀ, ਤੁਹਾਨੂੰ ਇੱਕ ਬਿਰਤਾਂਤ ਰਾਹੀਂ ਇਹ ਗੱਲ ਸਮਝਾਉਣੇ ਆ। ਕਹਿੰਦੇ ਇੱਕ ਵਾਰੀ ਇੱਕ ਪਿੰਡ ਦੇ ਖੂਹ ਦੇ ਵਿੱਚ ਬਿੱਲੀ ਡਿੱਗ ਪਈ, ਮਰ ਗਈ। ਪਾਣੀ ਚੋਂ ਬਦਬੂ ਮਾਰਨ ਲੱਗ ਪਈ। ਪਿੰਡ ਦੇ ਦਾਨੇ ਲੋਕ ਇਕੱਠੇ ਹੋ ਕੇ ਇੱਕ ਵਿਦਵਾਨ ਸਿਆਣੇ ਪੰਡਤ ਕੋਲ ਗਏ। ਕਹਿੰਦੇ ਪੰਡਤ ਜੀ, ਪਾਣੀ ਚੋਂ ਬਦਬੂ ਮਾਰਨ ਲੱਗ ਗਈ ਆ। ਉਹ ਕਹਿੰਦੇ ਕੋਈ ਜਾਨਵਰ ਮਰ ਗਿਆ ਹੋਣਾ, ਡਿੱਗ ਪਿਆ ਹੋਣਾ ਵਿੱਚ, ਉਸ ਕਰਕੇ ਬਦਬੂ ਮਾਰਦੀ ਹੋਣੀ ਹੈ। ਤੁਸੀਂ ਉਸ ਜਾਨਵਰ ਨੂੰ ਬਾਹਰ ਕੱਢ ਦਿਓ ਤੇ ਫਿਰ ਕੁਝ ਕੁ ਪਾਣੀ ਦੇ ਡੋਲ ਜਿਹੜੇ ਨੇ ਉਹ ਬਾਹਰ ਕੱਢ ਦਿਓ ਭਰ ਕੇ, ਤੇ ਪਾਣੀ ਦੇ ਵਿੱਚੋਂ ਮੁਸ਼ਕ ਆਉਣੋਂ ਹਟ ਜਾਊਗਾ। ਕਹਿੰਦੇ ਸਤ ਬਚਨ ਜੀ। ਉਹ ਸਾਰੇ ਲੋਕ ਜਿਹੜੇ ਸੀ ਉਹ ਚਲੇ ਗਏ। ਜਾ ਕੇ ਉਹਨਾਂ ਨੇ ਉਹ ਜਾਨਵਰ ਵਾਲੀ ਜਿਹੜੀ ਗੱਲ ਸੀ ਉਹ ਭੁੱਲ ਗਏ ਤੇ ਪਾਣੀ ਕੱਢਣਾ ਸ਼ੁਰੂ ਕਰਤਾ। ਮੁਸ਼ਕ ਫੇਰ ਨਾ ਗਿਆ। ਉਹ ਫੇਰ ਇਕੱਠੇ ਹੋ ਕੇ ਗਏ। ਕਹਿੰਦੇ ਪੰਡਤ ਜੀ, ਮੁਸ਼ਕ ਤਾਂ ਦੂਰ ਹੀ ਨਹੀਂ ਹੋਇਆ। ਉਹ ਕਹਿਣ ਲੱਗੇ ਹੋਰ ਪਾਣੀ ਕੱਢੋ। ਉਹਨਾਂ ਨੇ ਹੋਰ ਪਾਣੀ ਕੱਢਿਆ, ਭਰ ਭਰ ਕੇ ਬੋਕੇ ਜਿਹੜੇ ਆ ਉਹ ਪਾਣੀ ਦੇ ਬਾਹਰ ਡੋਲੇ। ਮੁਸ਼ਕ ਫੇਰ ਵੀ ਨਾ ਦੂਰ ਹੋਇਆ। ਉਹ ਫੇਰ ਪੰਡਤ ਜੀ ਕੋਲ ਗਏ। ਕਹਿੰਦੇ ਪੰਡਤ ਜੀ, ਮੁਸ਼ਕ ਨਹੀਂ ਆਉਣੋਂ ਹਟਿਆ। ਉਹ ਕਹਿੰਦੇ ਚਲੋ ਮੈਂ ਦੇਖਦਾ ਚੱਲ ਕੇ। ਲੋ ਪੰਡਤ ਜੀ ਨੇ ਕਹਿੰਦੇ ਜਾ ਕੇ ਖੂਹ ਦੇ ਥੱਲੇ ਦੇਖਿਆ ਨਾ ਤੇ ਬਿੱਲੀ ਜਿਹੜੀ ਆ ਉਹ ਮਰੀ ਪਈ ਆ, ਉਹ ਬਾਹਰ ਹੀ ਨਹੀਂ ਕੱਢੀ। ਉਹ ਕਹਿਣ ਲੱਗੇ ਭਲਿਓ ਲੋਕੋ, ਕਹਿਤ ਭਇਓ ਇਹ ਕਿਆ ਤੁਮ ਕੀਨੀ। ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਕਵੀ ਸੰਤੋਖ ਸਿੰਘ ਦੇ ਸ਼ਬਦ ਹੈ। ਉਹ ਕਹਿੰਦੇ ਕਹਿਤ ਭਇਓ ਇਹ ਕਿਆ ਤੁਮ ਕੀਨੀ, ਮਿਰਤਕ ਬਿਲਾਈ ਵਿੱਚ ਰੱਖ ਲੀਨੀ। ਕਹਿੰਦੇ ਕੀ ਕੀਤਾ ਹੋਇਆ ਤੁਸੀਂ, ਮਰੀ ਬਿੱਲੀ ਤਾਂ ਕਹਿੰਦੇ ਵਿੱਚ ਰੱਖੀ ਬੈਠੇ ਹੋ, ਤੇ ਮੁਸ਼ਕ ਕਿੱਥੋਂ ਦੂਰ ਹੋਊਗਾ? ਤੇ ਬਿੱਲੀ ਬਾਹਰ ਕੱਢੋ, ਮੁਸ਼ਕ ਦੂਰ ਹੋਊਗਾ। ਤੇ ਅੱਜ ਹੋ ਕੀ ਰਿਹਾ? ਪ੍ਰਧਾਨ ਬਦਲ ਦਿਓ, ਜਥੇਦਾਰ ਬਦਲ ਦਿਓ, ਜ਼ਿਲ੍ਹਾ ਪ੍ਰਧਾਨ ਬਦਲ ਦਿਓ, ਹਲਕਾ ਇੰਚਾਰਜ ਬਦਲ ਦਿਓ, ਤੇ ਜਿਹਦੇ ਚੋਂ ਮੁਸ਼ਕ ਆਉਂਦਾ ਉਹਨੂੰ ਬਾਹਰ ਕੱਢਣ ਵਾਸਤੇ ਤਿਆਰ ਹੀ ਨਹੀਂ। ਤੇ ਮੁਸ਼ਕ ਦੂਰ ਕਿਵੇਂ ਹੋਊਗਾ? ਇਹ ਦੂਰ ਨਹੀਂ ਹੋਣਾ। ਜਿੰਨਾ ਮਰਜ਼ੀ ਤੁਸੀਂ ਅਦਲਾ ਬਦਲੀਆਂ ਕਰਕੇ ਦੇਖ ਲਓ, ਕਰੀ ਜਾਂਦੇ ਹੋ ਪਿਛਲੇ ਅਠਾਈ ਸਾਲਾਂ ਤੋਂ। ਕਿੰਨੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਦਲਤੇ, ਕਿੰਨੇ ਤਖਤਾਂ ਦੇ ਜਥੇਦਾਰ ਬਦਲਤੇ, ਕਿੰਨੇ ਹਲਕੇ ਇੰਚਾਰਜ ਬਦਲਤੇ, ਕਿੰਨਿਆਂ ਦੀਆਂ ਟਿਕਟਾਂ ਕੱਟਤੀਆਂ, ਕਿੰਨਿਆਂ ਦੀਆਂ ਟਿਕਟਾਂ ਦੇਤੀਆਂ। ਕੋਈ ਸੀਨੀਅਰ ਮੀਤ ਪ੍ਰਧਾਨ ਲਾਤਾ, ਕੋਈ ਹਟਾਤਾ, ਕੋਈ ਬਣਾਤਾ।
ਪਰ ਜਿਸ ਤੋਂ ਅਚਾ ਸਾਰੇ ਪੰਜਾਬ ਨੂੰ, ਕੋਈ ਉਹਨੂੰ ਛੇ ਮਹੀਨੇ ਬਦਲ ਕੇ ਦੇਖ ਲਓ, ਸ਼ਾਇਦ ਅਕਾਲੀ ਦਲ ਦਾ ਸੁਧਾਰ ਹੋ ਜੇ। ਕਹਿੰਦੇ ਉਹਨੂੰ ਤਾਂ ਦਸ ਮਿੰਟ ਨਹੀਂ ਬਦਲਣਾ ਅਸੀਂ। ਭਈ ਜੇ ਉਹਨੂੰ ਦਸ ਮਿੰਟ ਨਹੀਂ ਨਾ ਬਦਲਣਾ ਤੇ ਫਿਰ ਮੁਸ਼ਕ ਨਹੀਂ ਜੇ ਜਾਣਾ। ਇਹ ਗੱਲ ਪੱਥਰ ਤੇ ਲਕੀਰ ਹੈ, ਮੁਸ਼ਕ ਨਹੀਂ ਜੇ ਜਾਣਾ। ਅੱਜ ਨਵੇਂ ਜਥੇਦਾਰ ਲਾਏ ਆ, ਕੱਲ੍ਹ ਇਹਨਾਂ ਨੂੰ ਵੀ ਬਦਲ ਦਿਓ, ਪਰ ਬਦਬੂ ਨਹੀਂ ਜਾਣੀ ਹੈ। ਅੱਜ ਇਹ ਹਾਲਤ ਹੋਈ ਪਈ ਹੈ।